ਤਰੀਕ ਇਹ ਨਾਲ ਜੀ ਆਪਣਾ ਤੁਸੀਂ ਵੀ ਲੈਣਾ ਅਸੀਂ ਲੈਣਾ ਤੁਸੀਂ ਸੇਖ ਹੋ ਕੇ ਤੁਸੀਂ ਬੀੜੀ ਪੀ ਰਹੇ ਹੋ ਇੱਥੇ ਗੁਰਦਸਾਹ ਖੁੱਲੀ ਬੈਠਾ ਅੱਛਾ ਤਾਂ ਮਤਲਬ ਬੀੜੀ ਪੀ ਹੋ ਕੇ ਤੁਸੀਂ ਪਾਗ ਸੇਰ ਤੇ ਰੱਖ ਕੇ ਦਾੜੀ ਰੱਖ ਕੇ ਭਾਈ ਵੀਡੀਓ ਨਾ ਬਣਾਉਣਾ ਤੁਸੀਂ ਮੀਡੀਆ ਆਪੂੰ ਵੀ ਲੈਣਾ ਮੈਂ ਮੈਂ ਲੈ ਰਿਹਾ ਮੈਂ ਸੇਖਾ ਮੈਨੂੰ ਬੁਰਾ ਲੱਗਿਆ ਜਾ ਕੇ ਆਪਣਾ ਕੰਮ ਕਰ ਮੈਂ ਕੰਮ ਹੀ ਕਰ ਰਿਹਾ ਆਪਣਾ ਹੋਰ ਨਾ ਕਰੇ ਤੂੰ ਲੋਕਾਂ ਨੂੰ ਗਰਾ ਕਰੋ ਕੀ ਕਰਨ ਜਾਓਗੇ ਤੂੰ ਮੈਂ ਤੋ ਕੋ ਹੋਰ ਨਾਲ ਹੁਣ ਨਹੀਂ ਕਹਿੰਦਾ ਕੀ ਕਹਿਣਾ ਚਾਹੁੰਗਾ ਤੂੰ ਵਾਹ ਬੀਸੀ ਲੱਗਿਆ ਤੇ ਇੱਥੇ ਪੱਗ ਦੀ ਖੇਲ ਆ ਰਮ ਬਹੁਤਾ ਵੱਡਾ ਬਣਿਆ ਫਿਰਦਾ ਪਿੰਡਰਾਂ ਦਾ ਜੀ ਵੀ ਰਹਿੰਦੇ ਕਿਹ ਜਿੰਨਾ ਪਰ ਇਹਨਾਂ ਨੂੰ ਵੀ ਦਾ ਕੁਝ ਨੰਨ ਬੋਲ ਹਰਬਖਵਾਸ ਕੀ ਕੀ ਕੁਆ ਕਰ ਰਿਹਾ ਨਹੀਂ ਕੀ ਕਹਿ ਕਹਿ ਕੀ ਰਿਹਾ ਤੂੰ ਬੀੜੇ ਪੀਰੇ ਉੱਥੇ ਖਲੋ ਕੇ ਦੋ ਭਿੰਡਰਾ ਵਾਲਾ ਲੱਲਾ ਪੱਪਾ ਬੋਲ ਰਿਹਾ ਭਿੰਡਰਾ ਵਾ ਇੱਥੇ ਲੋਕਾਂ ਨੂੰ ਡਰਉਣ ਵਾਸਤੇ ਆ ਮੈਂ ਡਰਨ ਵਾਸਤੇ ਆ ਮੀਡੀਆ ਵਾਲੇ ਆ ਸੀ ਪੱਗ ਬਣ ਕੇ ਤੂੰ ਮੀਡੀਆ ਕੋ ਮੇਰੇ ਤੇ ਅਫਸਰ ਨਹੀਂ ਤੇ ਤੁਸੀਂ ਬੀੜੀ ਪੀਰੇ ਹੋ ਸਰਦਾਰ ਹੋ ਗਿਆ ਚੰਗਾ ਲੱਗ ਰਿਹਾ ਤੁਸੀਂ ਮੈਂ ਅੱਡੇ ਉੱਥੇ ਬਹਿ ਕੇ ਸਭ ਦੇ ਵਿੱਚ ਕੋਈ ਸ਼ਰਮ ਕਰੋ ਆਪਣੇ ਆਪ ਨੂੰ ਲੈ ਬੰਦੇ ਵਾਲੀ ਤੁਸੀਂ ਗੱਲ ਕਰੋ ਸ਼ਰਮ ਤੁਸੀਂ ਕਰੋ ਕਿ ਮਤਲਬ ਬੀੜੀ ਪੀ ਰਹਾ ਤੁਸੀਂ ਇੱਕ ਉਹਦੇ ਵਿੱਚ ਲੈਕਚਰ ਡਿਊਟੀ ਲੱਗੀ ਹੋਈ ਉਹ ਯਾਰ ਥੋੜੇ ਕੋਲ ਕੀ ਦੱਸਦਾ ਅਸੀਂ ਬੈਠ ਨਹੀਂ بیٹھ ਸਕਦੇ ਕੀ ਮੈਂ ਕੀ ਕਰਾਂ ਇਹਨੂੰ ਇਹਨੂੰ ਜਾ ਕੇ ਦਿਖਾਓ ਜਿਹਨੂੰ ਦਿਖਾਉਣਾ ਉਹ ਤਾਂ ਦਿਖਾਉਣਾ ਲੋਕਾਂ ਨੂੰ ਦਿਖਾਓ ਉਹ ਲੋਕਾਂ ਨੂੰ ਦੇਖਣੀ ਆ ਲੋਕਾਂ ਨੂੰ ਦੇਖਣੀ ਆ ਦੇਖੀ ਜਾਂਦੇ ਫਿਰ ਅਸੀਂ ਤੇ ਲੋਕਾਂ 'ਚ ਫਿਰਦੇ ਆ ਸਾਰਾ ਦਿਨ। ਹਾਂ ਤੁਹਾਨੂੰ ਇਹ ਪੁੱਛਿਆ ਤੁਹਾਡੀ ਇਲੈਕਸ਼ਨ ਡਿਊਟੀ ਇੱਥੇ? ਮੇਰੀ ਕੋਈ ਡਿਊਟੀ ਨਹੀਂ ਆ। ਜੇ ਤੇ ਕੀ ਕਰਨ ਆਇਆ ਤੁਸੀਂ ਆਦੇ? ਆਏ ਇੱਥੇ ਹੁਣ ਆਪਣਾ ਉੱਚ ਅਧਿਕਾਰੀਆਂ ਨੂੰ ਮਿਲਣ ਵਾਸਤੇ ਆਇਆ। ਕਿਹੜੇ ਉੱਚ ਅਧਿਕਾਰੀਆਂ ਨੂੰ? ਕੋਈ ਪ੍ਰੋਬਲਮ ਤੁਸੀਂ ਦੱਸੋ ਵੀ। ਨਹੀਂ ਪ੍ਰੋਬਲਮ ਹੈ ਸਾਨੂੰ। ਕੀ ਤੁਹਾਨੂੰ ਕੀ ਪ੍ਰੋਬਲਮ? ਤੁਸੀਂ ਬੀੜੀ ਪੀ ਰਹੇ ਹੋ ਬੈਠ ਕੇ ਸਭ ਦੇ ਵਿੱਚ ਸਰਪਚੇਨੀ ਕਿਸਤਲ ਤੇ ਤੁਹਾਨੂੰ ਪਤਾ ਨਹੀਂ ਕਿ ਕਾਨੂੰਨਨ ਤੁਸੀਂ ਬਾਥਰੂਮ ਦੇ ਕੋਲ ਬੈਠੇ। ਨਹੀਂ ਬਾਥਰੂਮ ਕਿੱਥੇ ਬੈਠਿਆ? ਇਹ ਤੁਸੀਂ ਕਚੈਰੀ ਦੇ ਵਿੱਚ ਜਿਹੜੀ ਪਾਰਕਿੰਗ ਉਹਦੇ ਵਿੱਚ ਬੈਠ ਕੇ। ਤਾਂ ਕਹਿਣ ਦਾ ਕੀ ਆ? ਨਹੀਂ ਤੁਸੀਂ ਬੀੜ